ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿੱਚ ਗੁਰ ਇਤਿਹਾਸ ਦੀ ਕਲਾਸ ਦੇ ਵਿੱਚ ਹਾਜ਼ਰ ਵਿਦਿਆਰਥੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਸ ਤਰ੍ਹਾਂ ਕਿ ਆਪ ਜੀ ਸਾਰੇ ਵਿਦਿਆਰਥੀ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਤਿਹਾਸ ਆਪਾਂ ਸਾਰੇ ਸਰਵਣ ਕਰਦੇ ਪਏ ਹਾਂ। ਕੱਲ੍ਹ ਦੀ ਕਲਾਸ ਵਿੱਚ ਆਪਾਂ ਪੜ੍ਹਿਆ ਸੀ ਕਿ ਕਿਵੇਂ ਜਿਹੜੇ ਕਸ਼ਮੀਰ ਦੇ ਪੰਡਤ ਸ਼ੇਰ ਅਫਗਾਨ ਖਾਨ, ਜਿਹੜਾ ਕਿ ਇੱਕ ਮੁਸਲਮਾਨ ਹਾਕਮ ਸੀ, ਉਹਦੇ ਤੋਂ ਸਤਾਏ ਹੋਏ ਲੋਕ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਾਸ ਆਪਣੀ ਸ਼ਿਕਾਇਤ ਲੈ ਕੇ ਜਾਂਦੇ ਹਨ, ਆਪਣਾ ਦੁੱਖ ਲੈ ਕੇ ਜਾਂਦੇ ਹਨ, ਤੇ ਕਿਵੇਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਦੁੱਖ ਨੂੰ ਸੁਣਦੇ ਹਨ। ਤੇ ਗੁਰੂ ਤੇਗ ਬਹਾਦਰ ਜੀ ਨੇ ਇਹ ਫੈਸਲਾ ਕੀਤਾ ਕਿ ਭਾਈ ਇਹਨਾਂ ਦੇ ਜਿਹੜੇ ਧਰਮ ਦੀ ਉਹ ਮੈਨੂੰ ਰੱਖਿਆ ਕਰਨੀ ਚਾਹੀਦੀ ਹੈ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ, ਫੈਜ਼ਾਬਾਦ, ਸਮਾਣਾ, ਕੈਥਲ, ਲਖਣ ਮਾਜਰਾ ਆਦਿਕ ਤੋਂ ਹੁੰਦੇ ਹੋਏ ਜਿਹੜਾ ਉਹ ਦਿੱਲੀ ਵੱਲ ਜਾ ਰਹੇ ਸਨ। ਤੇ ਰਸਤੇ ਦੇ ਵਿੱਚ ਇਹ ਜਿਹੜੀ ਗੱਲ ਸੀਗੀ, ਇਹ ਉਹ ਜਿਹੜਾ ਔਰੰਗਜ਼ੇਬ ਸੀਗਾ ਉਹਦੇ ਪਾਸ ਇਹ ਗੱਲ ਪਹੁੰਚਾਈ ਗਈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਫੈਸਲਾ ਕੀਤਾ ਸੀ ਕਿ ਭਾਈ ਜਦੋਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੂਚ ਕਰਨਾ ਹੈ, ਜਦੋਂ ਮੈਂ ਮਤਲਬ ਕਿ ਸ਼ਹੀਦੀ ਪਾਉਣ ਜਾਣਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਪਤਾ ਸੀ ਕਿ ਸ਼ਹੀਦੀ ਤੋਂ ਬਿਨਾਂ ਇਹ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਨਾਲ ਪੰਜ ਸਿੱਖ ਲਏ ਸਨ। ਪੰਜ ਸਿੱਖਾਂ ਦਾ ਵੇਖੋ, ਆਪਾਂ ਜਦੋਂ ਅੱਗੇ ਜਾ ਕੇ ਇਤਿਹਾਸ ਪੜਾਂਗੇ ਕਿ ਸੋਲਾਂ ਸੌ ਨੜਿਨਵੇਂ ਵਿੱਚ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅੰਮ੍ਰਿਤ ਦੀ ਪੌਲ ਤਿਆਰ ਕੀਤੀ, ਉਸ ਵੇਲੇ ਵੀ ਪੰਜ ਸਿੰਘ ਸਨ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਦਿੱਲੀ ਵੱਲ ਕੂਚ ਕਰ ਰਹੇ ਹਨ ਤੇ ਉਹਨਾਂ ਦੇ ਨਾਲ ਵੀ ਜਿਹੜੇ ਪੰਜ ਸਿੱਖ ਹਨ, ਜਿਨ੍ਹਾਂ ਦੇ ਨਾਮ ਭਾਈ ਇਸ ਪ੍ਰਕਾਰ ਹਨ: ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ ਅਤੇ ਭਾਈ ਜੈਤਾ ਜੀ। ਠੀਕ ਆ, ਇਸ ਪ੍ਰਚਾਰ ਜਦੋਂ ਗੁਰੂ ਸਾਹਿਬ ਜੀ ਨਾਲ ਇਹ ਸਿੱਖ ਜਾ ਰਹੇ ਸਨ ਤੇ ਨਾਲ ਨਾਲ ਜਿਹੜੇ ਨਗਰ ਦੇ ਵਿੱਚ ਗੁਰੂ ਸਾਹਿਬ ਠਹਿਰਦੇ ਸਨ, ਉਹਨਾਂ ਲੋਕਾਂ ਨੂੰ ਜਾਗਰੂਕ ਕਰਦੇ ਸਨ ਕਿ ਭਾਈ ਧਰਮ ਲਈ ਸਾਨੂੰ ਡਰਨਾ ਨਹੀਂ ਚਾਹੀਦਾ ਹੈ, ਸਗੋਂ ਸਾਨੂੰ ਜੇ ਕੋਈ ਸਾਡੇ ਕੋਲ ਮਦਦ ਲਈ ਆਵੇ ਸਾਨੂੰ ਉਹਦੀ ਰੱਖਿਆ ਕਰਨੀ ਚਾਹੀਦੀ ਹੈ, ਸਾਨੂੰ ਉਹਦੇ ਨਾਲ ਉਹਦਾ ਸਾਥ ਦੇਣਾ ਚਾਹੀਦਾ ਹੈ, ਸੱਚ ਦਾ ਜਿਹੜਾ ਸਾਥ ਦੇਣਾ ਚਾਹੀਦਾ ਹੈ। ਤੇ ਕਹਿੰਦੇ ਗੁਰੂ ਸਾਹਿਬ ਜੀ ਜਿਹੜਾ ਇੱਥੋਂ ਹੁੰਦੇ ਹੋਏ ਆਗਰੇ ਪੁੱਜੇ, ਇਹਨਾਂ ਦੇ ਗੁਰੂ ਸਾਹਿਬ ਜੀ ਨਾਲ ਕੁਝ ਜਿਹੜੇ ਪੰਜ ਸਿੱਖ ਸਨ। ਤੇ ਇਹ ਰਿਪੋਰਟ ਜਦੋਂ ਕਹਿੰਦੇ ਅਬਦਾਲ ਹਸਨ ਨੇ ਜਾ ਕੇ ਔਰੰਗਜ਼ੇਬ ਨੂੰ ਦਿੱਤੀ ਕਿ ਗੁਰੂ ਸਾਹਿਬ ਜੀ ਆ ਰਹੇ ਹਨ, ਤੇ ਕਹਿੰਦੇ ਔਰੰਗਜ਼ੇਬ ਨੇ ਆਪਣਾ ਦਬਦਬਾ ਕਾਇਮ ਕਰਨ ਵਾਸਤੇ ਕਿ ਭਾਈ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਕਿੰਨਾ ਕੱਟੜ ਹਾਂ, ਉਹਨੇ ਇਹ ਕੀਤਾ ਕਿ ਗੁਰੂ ਸਾਹਿਬ ਜੀ ਨੂੰ ਭਾਈ ਗ੍ਰਿਫਤਾਰ ਕੀਤਾ ਜਾਵੇ। ਜਦੋਂ ਉਹ ਗ੍ਰਿਫਤਾਰ ਕਰਕੇ ਗੁਰੂ ਸਾਹਿਬ ਜੀ ਤੇ ਉਹ ਜਿਹੜੇ ਨਾਲ ਸਿੱਖ ਸਨ ਉਹਨਾਂ ਨੂੰ ਜਦੋਂ ਦਿੱਲੀ ਵਿੱਚ ਲਿਆਂਦਾ ਗਿਆ, ਜਦੋਂ ਗ੍ਰਿਫਤਾਰ ਹੋਏ ਗੁਰੂ ਸਾਹਿਬ ਜੀ ਨੇ ਪਹਿਲਾਂ ਇਹ ਹੁਕਮ ਕਰ ਦਿੱਤਾ ਸੀ ਕਿ ਭਾਈ ਜਦੋਂ ਗ੍ਰਿਫਤਾਰੀ ਦੇਣੀ ਤੇ ਤਿੰਨ ਸਿੱਖਾਂ ਨੇ ਦੇਣੀ ਹੈ ਨਾਲ, ਦੋ ਸਿੱਖ ਜਿਹੜੇ ਸਨ ਉਹਨਾਂ ਨੂੰ ਜਿਹੜੀ ਆਪਣੇ ਨਾਲ ਗ੍ਰਿਫਤਾਰੀ ਨਹੀਂ ਦਿੱਤੀ ਗਈ। ਆਪਾਂ ਪੜ੍ਹਦੇ ਅੱਗੇ ਇਤਿਹਾਸ ਸਰਵਣ ਕਰੋ। ਗੁਰੂ ਜੀ ਨੇ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਦੀ ਡਿਊਟੀ ਲਗਾਈ ਕਿ ਉਹ ਸ਼ਹਿਰ ਵਿੱਚ ਰਹਿਣ ਤੇ ਜੋ ਗੁਰੂ ਜੀ ਨਾਲ ਬੀਤੇ ਉਹ ਜਾ ਕੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸਾਰੀ ਰਿਪੋਰਟ ਦੇਣ ਕਿ ਭਾਈ ਕਿਸ ਤਰ੍ਹਾਂ ਜਿਹੜਾ ਦਿੱਲੀ ਦਾ ਹਾਲ ਹੈ, ਕਿਸ ਤਰ੍ਹਾਂ ਉੱਥੇ ਜਿਹੜਾ ਅੱਖੀਂ ਡਿੱਠਾ ਹਾਲ ਹੈ, ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਣ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਤੇ ਨਾਲ ਜਿਹੜੇ ਤਿੰਨ ਬਚੇ ਸਿੱਖ ਹਨ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਜਿਹੜਾ ਗ੍ਰਿਫਤਾਰ ਕਰ ਲਏ ਗਏ ਹਨ। ਤੇ ਕਹਿੰਦੇ ਜਦੋਂ ਇਸਲਾਮ ਦੀ ਕਚਹਿਰੀ ਲੱਗਦੀ ਹੈ, ਔਰੰਗਜ਼ੇਬ ਆਉਂਦਾ ਹੈ ਤੇ ਔਰੰਗਜ਼ੇਬ ਪਹਿਲਾਂ ਆ ਕੇ ਗੁਰੂ ਸਾਹਿਬ ਜੀ ਨੂੰ ਇਹ ਸਵਾਲ ਕਰਦਾ ਹੈ ਕਿ ਅਸੀਂ ਮੰਨਦੇ ਹਾਂ, ਅਸੀਂ ਇਹ ਗੱਲ ਮੰਨ ਲੈਂਦੇ ਹਾਂ ਕਿ ਤੁਸੀਂ ਇੱਕ ਧਾਰਮਿਕ ਆਗੂ ਹੋ, ਪਰ ਤੁਸੀਂ ਇੱਕ ਸਾਨੂੰ ਕਰਾਮਾਤ ਵਿਖਾਓ। ਗੁਰੂ ਸਾਹਿਬ ਜੀ ਕਹਿੰਦੇ ਕਿ ਭਾਈ ਕਰਾਮਾਤ ਕੁਝ ਨਹੀਂ ਹੁੰਦੀ ਹੈ, ਸਾਰਾ ਉਸ ਪਰਮਾਤਮਾ ਦਾ ਹੁਕਮ ਉਹਦੇ ਰਜ਼ਾ ਵਿੱਚ, ਉਹਦੇ ਭਾਣੇ ਵਿੱਚ ਹੁੰਦਾ ਹੈ। ਫਿਰ ਉਹ ਕਹਿਣ ਲੱਗਾ ਕਿ ਤੁਸੀਂ ਸਾਡੇ ਧਰਮ ਨੂੰ ਮੰਨ ਲਓ, ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਓ, ਤੁਸੀਂ ਆਪਣੇ ਧਰਮ ਨੂੰ ਜਿਹੜਾ ਹੈ ਉਹ ਛੱਡ ਦਵੋ। ਕਿਉਂਕਿ ਔਰੰਗਜ਼ੇਬ ਨੂੰ ਪਤਾ ਸੀ ਕਿ ਜੇ ਗੁਰੂ ਤੇਗ ਬਹਾਦਰ ਜੀ ਇਸਲਾਮ ਧਰਮ ਕਬੂਲ ਕਰ ਲੈਂਦੇ ਹਨ ਤੇ ਹਿੰਦੂਆਂ ਨੇ ਆਪੇ ਆਪਣੇ ਧਰਮ ਨੂੰ ਛੱਡ ਕੇ ਸਾਡੇ ਧਰਮ ਵਿੱਚ ਆ ਜਾਣਾ ਹੈ। ਉਹਨੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਗੁਰੂ ਸਾਹਿਬ ਜੀ ਨੂੰ, ਇੱਥੋਂ ਤੱਕ ਉਹਨੇ ਕਿਹਾ ਕਿ ਤੁਸੀਂ ਜੋ ਮੰਗੋਗੇ ਅਸੀਂ ਤੁਹਾਨੂੰ ਉਹ ਦੇ ਦੇਵਾਂਗੇ, ਪਰ ਕੀ ਹੈ ਕਿ ਤੁਸੀਂ ਸਾਡਾ ਇਸਲਾਮ ਧਰਮ ਜਿਹੜਾ ਹੈ ਉਹਨੂੰ ਪ੍ਰਵਾਨ ਕਰ ਲਵੋ। ਪਰ ਗੁਰੂ ਸਾਹਿਬ ਜੀ ਨੇ ਕੋਰੀ ਨਾ ਕਰ ਦਿੱਤੀ ਕਿ ਭਾਈ ਇਹ ਨਹੀਂ ਹੋ ਸਕਦਾ ਹੈ, ਜ਼ਬਰਦਸਤੀ ਆਪਾਂ ਕਿਸੇ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਲਿਆ ਸਕਦੇ ਹਾਂ। ਇਹ ਗੱਲ ਅੱਜ ਵੀ ਸਾਨੂੰ ਸੇਧ ਲੈਣੀ ਚਾਹੀਦੀ ਹੈ। ਕਈ ਥਾਵਾਂ ਤੇ ਆਪਾਂ ਵੇਖਦੇ ਨਾ ਕਿ ਕਈਆਂ ਲੋਕਾਂ ਨੂੰ ਪੈਸੇ ਦੇ ਕੇ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਦੀ ਮਦਦ ਕਰਕੇ ਅੱਜ ਵੀ ਧਰਮ ਪਰਿਵਰਤਨ ਹੋ ਰਿਹਾ ਹੈ। ਅੱਜ ਵੀ ਬਹੁਤਾਤ ਦੇ ਵਿੱਚ, ਮਾਫ ਕਰਨਾ, ਆਪਾਂ ਜਿਹੜਾ ਨਗਰ ਹੈ, ਆਪਣਾ ਇਲਾਕਾ ਹੈ, ਇਹਦੇ ਆਸ-ਪਾਸ ਵੇਖਦੇ ਹਾਂ ਕਿ ਕਿਵੇਂ ਲੋਕਾਂ ਨੂੰ ਲਾਲਚ ਦੇ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਧਰਮ ਬਦਲਿਆ ਜਾ ਰਿਹਾ ਹੈ ਕਿ ਭਾਈ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਦੇ ਵਿੱਚ ਆ ਜਾਓ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵੀ ਉਹਨਾਂ ਨੇ ਬੜੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਤੇਗ ਬਹਾਦਰ ਜੀ ਕਹਿੰਦੇ ਕਿ ਭਾਈ ਇਹ ਨਹੀਂ ਹੋ ਸਕਦਾ ਹੈ, ਅਸੀਂ ਤੁਹਾਡੇ ਲਈ ਆਪਣਾ ਧਰਮ ਨਹੀਂ ਛੱਡ ਸਕਦੇ ਹਾਂ। ਜਦੋਂ ਕਹਿੰਦੇ ਇੰਨੀ ਗੱਲ ਹੋਈ ਤੇ ਇਹ ਗੱਲ ਸੁਣ ਕੇ ਉਹ ਬੜਾ ਲੋਹਾ ਲਾਖਾ ਹੋ ਗਿਆ, ਮਤਲਬ ਕਿ ਉਹ ਬੜਾ ਔਰੰਗਜ਼ੇਬ ਗੁੱਸੇ ਵਿੱਚ ਆ ਗਿਆ ਕਿ ਇਹ ਕੌਣ ਹੈ ਜਿਹੜੇ ਮੇਰੀ ਗੱਲ ਨਹੀਂ ਮੰਨ ਰਹੇ ਹਨ, ਜਿਹੜੇ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਹਨ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਉਹਨੇ ਅਖੀਰਲੀ ਵਾਰ ਇਹ ਹੁਕਮ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਉਹਨੇ ਇਹ ਅਖੀਰਲੀ ਵਾਰ ਆਪਣੇ ਵੱਲੋਂ ਸੰਦੇਸ਼ ਦਿੱਤਾ ਕਿ ਭਾਈ ਜੇ ਤੁਸੀਂ ਮੇਰੀ ਗੱਲ ਮੰਨਣ ਨੂੰ ਤਿਆਰ ਨਹੀਂ ਹੋ ਤੇ ਫਿਰ ਤੁਸੀਂ ਆਪਣਾ ਸਿਰ ਸਿਰ ਕਲਮ ਕਰਵਾਉਣ ਲਈ ਤਿਆਰ ਹੋ ਜਾਵੋ। ਕਹਿਣ ਤੋਂ ਭਾਵ ਕਿ ਤੁਸੀਂ ਆਪਣੀ ਸ਼ਹਾਦਤ ਦੇਣ ਲਈ ਤਿਆਰ ਹੋ ਜਾਵੋ। ਕਹਿੰਦੇ ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਭਾਈ ਸ਼ਹੀਦੀ ਦੇਣ ਹੀ ਆਏ ਹਾਂ, ਅਸੀਂ ਸਿਰ ਕਲਮ ਕਰਵਾਉਣ ਹੀ ਆਏ ਹਾਂ। ਕਲਮ ਤੋਂ ਮਤਲਬ ਕਿ ਸਿਰ ਕਟਵਾਉਣਾ। ਕਹਿੰਦੇ ਅਸੀਂ ਸੀਸ ਦੇਣ ਹੀ ਆਏ ਹਾਂ। ਇਤਿਹਾਸਕਾਰ ਜੋ ਆਪਾਂ ਆਓ ਸਰਵਣ ਕਰੀਏ। ਗੁਰੂ ਜੀ ਨੇ ਕਿਹਾ ਕਿ ਭਾਈ ਧਰਮ ਛੱਡਣ ਦਾ ਤਾਂ ਸਵਾਲ ਪੈਦਾ ਹੀ ਨਹੀਂ ਹੁੰਦਾ, ਕਰਾਮਾਤ ਦਿਖਾਉਣਾ ਪ੍ਰਭੂ ਦੇ ਜਿਹੜੇ ਸੇਵਕ ਹਨ ਉਹਨਾਂ ਨੂੰ ਸ਼ੋਭਦਾ ਨਹੀਂ ਹੈ। ਸੀਸ ਦੇਣ ਲਈ ਤਿਆਰ ਹਾਂ, ਹਾਂ ਜੋ ਤੁਸੀਂ ਇਹ ਕਹਿੰਦੇ ਹੋ ਕਿ ਭਾਈ ਕੁਰਬਾਨੀ ਦੇ ਦੇ, ਉਹ ਦੇਣ ਲਈ ਤਿਆਰ ਹਾਂ, ਕਿਉਂਕਿ ਸੀਸ ਦੇਣ ਅਸੀਂ ਆਏ ਹਾਂ, ਕਿਉਂਕਿ ਅਸੀਂ ਇਹਨਾਂ ਦੇ ਧਰਮ ਦੀ ਰੱਖਿਆ ਕਰਨ ਲਈ ਆਏ ਹਾਂ। ਅੱਗੇ ਕਹਿੰਦੇ ਕਿ ਗੁਰੂ ਤੇ ਉਹਨਾਂ ਨੇ ਸੋਚਿਆ ਕਿ ਭਾਈ ਜਿਹੜੇ ਇਹਨਾਂ ਦੇ ਨਾਲ ਸਿੱਖ ਆਏ ਹਨ ਗੁਰੂ ਤੇਗ ਬਹਾਦਰ ਜੀ ਨਾਲ, ਇਹਨਾਂ ਨੂੰ ਅਸੀਂ ਤਸੀਹੇ ਦਹਾਂਗੇ ਤੇ ਹੋ ਸਕਦਾ ਹੈ ਕਿ ਗੁਰੂ ਸਾਹਿਬ ਜੀ ਡਰ ਜਾਣ। ਕਹਿੰਦੇ ਉਹਨਾਂ ਨੇ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਜੋ ਪਿੰਜਰੇ ਵਿੱਚ ਕੈਦ ਸਨ ਉਹਨਾਂ ਨੂੰ ਬਾਹਰ ਕੱਢਿਆ ਤੇ ਭਾਈ ਮਤੀ ਦਾਸ ਜੀ ਨੂੰ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਆਪਣਾ ਧਰਮ ਛੱਡ ਦਿਓ। ਭਾਈ ਮਤੀ ਦਾਸ ਜੀ ਕਹਿਣ ਲੱਗੇ ਕਿ ਇਹ ਨਹੀਂ ਹੋ ਸਕਦਾ ਹੈ, ਅਸੀਂ ਆਪਣਾ ਧਰਮ ਨਹੀਂ ਛੱਡ ਸਕਦੇ ਹਾਂ। ਫਿਰ ਉਹਨਾਂ ਨੇ ਭਾਈ ਮਤੀ ਦਾਸ ਜੀ ਨੂੰ ਲਾਲਚ ਦਿੱਤੇ, ਪਰ ਭਾਈ ਮਤੀ ਦਾਸ ਜੀ ਉਹਨਾਂ ਦੇ ਲਾਲਚ ਵਿੱਚ ਨਹੀਂ ਆਏ। ਫਿਰ ਉਹਨਾਂ ਨੇ ਭਾਈ ਮਤੀ ਦਾਸ ਜੀ ਨੂੰ ਅਖੀਰ ਦੇ ਵਿੱਚ ਇਹ ਸਜ਼ਾ ਦਿੱਤੀ ਕਿ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਜਾਵੇ। ਤੇ ਕਹਿੰਦੇ ਉਹਨਾਂ ਨੇ ਇਹ ਸਵਾਲ ਪੁੱਛਿਆ, ਜਦੋਂ ਆਰਾ ਲਿਆ ਕੇ ਭਾਈ ਮਤੀ ਦਾਸ ਜੀ ਦੇ ਸਿਰ ਤੇ ਰੱਖਿਆ ਗਿਆ, ਉਹਨਾਂ ਨੂੰ ਇਹ ਸਵਾਲ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ? ਜਿਵੇਂ ਆਪਾਂ ਫਾਂਸੀ ਕਈ ਵਾਰ ਆਪਾਂ ਵੇਖਦੇ ਨਾ ਫਿਲਮਾਂ ਦੇ ਵਿੱਚ ਕਿ ਕਿਸੇ ਨੂੰ ਫਾਂਸੀ ਦੇਣ ਲੱਗਦੇ, ਉਹਨੂੰ ਪੁੱਛਦੇ ਕਿ ਭਾਈ ਤੇਰੀ ਆਖਰੀ ਇੱਛਾ ਕੀ ਹੈ? ਕਹਿੰਦੇ ਐਵੇਂ ਭਾਈ ਮਤੀ ਦਾਸ ਜੀ ਨੂੰ ਉਹਨਾਂ ਨੇ ਪੁੱਛਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ? ਭਾਈ ਮਤੀ ਦਾਸ ਜੀ ਕਹਿਣ ਲੱਗੇ ਮੇਰੀ ਆਖਰੀ ਇੱਛਾ ਇਹ ਹੈ ਕਿ ਜਦੋਂ ਮੇਰੇ ਸੀਸ ਤੇ ਮੇਰੇ ਸਿਰ ਤੇ ਆਰਾ ਚੱਲੇ ਤੇ ਮੇਰਾ ਧਿਆਨ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਗੁਰੂ ਤੇਗ ਬਹਾਦਰ ਜੀ ਵੱਲ ਹੋਵੇ। ਕਹਿੰਦੇ ਜਲਾਦਾਂ ਨੇ ਜਦੋਂ ਸੀਸ ਤੇ ਆਰਾ ਰੱਖ ਦਿੱਤਾ ਤੇ ਗੁਰੂ ਭਾਈ ਮਤੀ ਦਾਸ ਜੀ ਨੇ ਨਾਲ ਦੀ ਨਾਲ ਆਪਣਾ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਚਲੋ ਐਵੇਂ ਉਹਨਾਂ ਨੇ ਭਾਈ ਮਤੀ ਦਾਸ ਜੀਆਂ ਨੂੰ ਜਿਹੜਾ ਹੈ ਉਹ ਸ਼ਹੀਦ ਕਰ ਦਿੱਤਾ। ਫਿਰ ਭਾਈ ਦਿਆਲਾ ਜੀ ਜਿਹੜੇ ਗੁਰੂ ਸਾਹਿਬ ਜੀ ਨਾਲ ਸਨ, ਕਿਉਂਕਿ ਤਿੰਨ ਸਿੱਖ ਸਨ ਨਾ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਸਤੀ ਦਾਸ ਜੀ। ਹੁਣ ਕਹਿੰਦੇ ਭਾਈ ਦਿਆਲਾ ਜੀ ਨੂੰ ਉਹਨਾਂ ਨੇ ਬੁਲਾਇਆ, ਉਹਨਾਂ ਨੂੰ ਵੀ ਉਸੇ ਤਰ੍ਹਾਂ ਲਾਲਚ ਦਿੱਤੇ, ਪਰ ਭਾਈ ਦਿਆਲਾ ਜੀ ਵੀ ਧਰਮ ਤੋਂ ਨਾ ਡੋਲੇ। ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਹੋਰ ਲੋਕਾਂ ਦੇ ਮਨ ਦੇ ਵਿੱਚ ਡਰ ਪੈ ਜਾਵੇ। ਫਿਰ ਉਹਨਾਂ ਨੇ ਕੀ ਕੀਤਾ ਕਿ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਭਾਈ ਦਿਆਲਾ ਜੀ ਨੂੰ ਗਰਮ ਪਾਣੀ ਲੈ ਕੇ ਉਹਨਾਂ ਦੇ ਵਿੱਚ ਜਿਹੜੀ ਆਪਾਂ ਜਿਹਨੂੰ ਦੇਗ ਕਹਿੰਦੇ ਹਾਂ, ਉਹਦੇ ਵਿੱਚ ਉਹਨਾਂ ਨੂੰ ਉਬਾਲਿਆ ਗਿਆ, ਉਹਦੇ ਵਿੱਚ ਉਹਨਾਂ ਨੂੰ ਤੱਤੇ ਪਾਣੀ ਦੇ ਵਿੱਚ ਬਿਠਾਇਆ ਗਿਆ। ਪਰ ਭਾਈ ਦਿਆਲਾ ਜੀ ਜਿਹੜੇ ਹਨ ਉਹ ਧਰਮ ਤੋਂ ਨਹੀਂ ਡੋਲੇ ਹਨ, ਆਪਣੀ ਸ਼ਹਾਦਤ ਪਾ ਦਿੱਤੀ ਹੈ। ਫਿਰ ਇਸੇ ਤਰ੍ਹਾਂ ਭਾਈ ਸਤੀ ਦਾਸ ਜੀ ਨੂੰ ਉਹਨਾਂ ਨੇ ਤਸੀਹਾ ਪਤਾ ਕਿਹੜਾ ਦਿੱਤਾ? ਭਾਈ ਸਤੀ ਦਾਸ ਜੀਆਂ ਨੂੰ ਰੂੰ ਦੇ ਵਿੱਚ ਲਪੇਟ ਦਿੱਤਾ ਗਿਆ ਤੇ ਉਹਨਾਂ ਨੂੰ ਜਿਹੜਾ ਹੈ ਅਗਨੀ ਦੇ ਵਿੱਚ ਸਾੜ ਦਿੱਤਾ ਗਿਆ। ਪਰ ਭਾਈ ਸਤੀ ਦਾਸ ਜੀ ਵੀ ਧਰਮ ਤੋਂ ਨਹੀਂ ਡੋਲੇ। ਇਹ ਤਿੰਨੇ ਸਿੱਖਾਂ ਨੂੰ ਸ਼ਹੀਦ ਕਰਨ ਦੇ ਬਾਅਦ ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਚੱਤਰ ਨੂੰ ਚਾਂਦਨੀ ਚੌਂਕ ਵਿੱਚ ਜਿਹੜਾ ਹੈ ਸ਼ਹੀਦ ਕਰ ਦਿੱਤਾ। ਸ਼ਹੀਦ ਕਰਨ ਵਾਲੇ ਜਿਹੜੇ ਜਲਾਦ ਸਨ, ਉਹਨਾਂ ਦੇ ਨਾਮ ਸਨ ਜਲਾਲ ਉਦੀਨ ਸਮਾਣੇ ਵਾਲਾ। ਜਲਾਦ ਨੇ ਤਲਵਾਰ ਨਾਲ ਗੁਰੂ ਜੀ ਦਾ ਸੀਸ ਜਿਹੜਾ ਧੜ ਨਾਲੋਂ ਵੱਖ ਕਰ ਦਿੱਤਾ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ। ਪਰ ਜਿਹੜੇ ਦੋ ਸਿੱਖ ਗੁਰੂ ਸਾਹਿਬ ਜੀ ਨੇ ਜਿਨ੍ਹਾਂ ਦੀ ਬਾਹਰ ਡਿਊਟੀ ਲਾਈ ਸੀ, ਭਾਈ ਜੈਤਾ ਜੀ ਨੇ ਉੱਥੇ ਜਾ ਕੇ ਇੱਕ ਸਿੱਖ ਨਾਲ ਹੋਰ ਜਿਹੜੀ ਆਪਣੀ ਨੇੜਤਾ ਕੀਤੀ, ਕਿਉਂਕਿ ਉਹਨਾਂ ਨੇ ਦਿੱਲੀ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਸੀ ਜਦੋਂ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੋਈ ਕਿ ਭਾਈ ਸਾਰੇ ਲੋਕ ਜਿਹੜੇ ਹਨ ਉਹ ਵੇਖ ਕੇ ਡਰ ਜਾਣ, ਕੋਈ ਵੀ ਸਾਡੀ ਬਗਾਵਤ ਨਾ ਕਰੇ। ਕਹਿਣ ਤੋਂ ਭਾਵ ਕਿ ਕੋਈ ਵੀ ਇਹ ਜੁਰਤ ਨਾ ਕਰ ਸਕੇ ਕਿ ਭਾਈ ਅਸੀਂ ਕਿਸੇ ਸੱਚ ਦਾ ਸਾਥ ਦੇਣਾ ਹੈ, ਕੋਈ ਵੀ ਸਾਡਾ ਵਿਰੋਧ ਨਾ ਕਰੇ, ਸਗੋਂ ਦੀ ਸਾਰੇ ਲੋਕ ਸਾਡੇ ਤੋਂ ਡਰ ਕੇ ਸਾਡੇ ਅਨੁਸਾਰ ਰਹਿਣਾ ਸ਼ੁਰੂ ਕਰਨ। ਇਸ ਕਰਕੇ ਉਹਨਾਂ ਨੇ ਇੱਥੋਂ ਤੱਕ ਇਹ ਹੁਕਮ ਦੇ ਦਿੱਤਾ ਔਰੰਗਜ਼ੇਬ ਨੇ ਕਿ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ, ਗੁਰੂ ਤੇਗ ਬਹਾਦਰ ਜੀ ਦੇ ਧੜ ਨੂੰ ਕੋਈ ਵੀ ਚੱਕੇਗਾ ਨਹੀਂ, ਸਗੋਂ ਦੀ ਮਾਫ ਕਰਨਾ, ਉਹ ਗਲੀਆਂ ਦੇ ਵਿੱਚ ਰੁਲੇਗਾ। ਜਦੋਂ ਇਹ ਗੱਲ ਹੋਈ ਤੇ ਕਹਿੰਦੇ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਜਿਹੜੇ ਸਿੱਖ ਸਨ, ਉਹ ਇਸ ਤਰ੍ਹਾਂ ਗੁਰੂ ਦੇ ਸੀਸ ਦੀ ਬੇਅਦਬੀ ਥੋੜ੍ਹੀ ਹੋਣ ਦੇ ਸਕਦੇ ਸੀ, ਇਸ ਤਰ੍ਹਾਂ ਗੁਰੂ ਦੇ ਧੜ ਦੀ ਬੇਅਦਬੀ ਥੋੜ੍ਹੀ ਹੋਣ ਦੇ ਸਕਦੇ ਸੀ। ਕਹਿੰਦੇ ਭਾਈ ਜੈਤਾ ਜੀ ਨੇ ਭਾਈ ਊਦਾ ਜੀ ਦੇ ਭਾਈ ਲੱਖੀ ਸ਼ਾਹ ਵਣਜਾਰੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਗੁਰੂ ਜੀ ਦਾ ਧੜ ਤੇ ਸੀਸ ਸੰਭਾਲਣ ਬਾਰੇ ਪ੍ਰੋਗਰਾਮ ਬਣਾਇਆ ਜਾਵੇ, ਕਿ ਕੋਈ ਵਿਉਂਤ ਬਣਾਈ ਜਾਵੇ, ਕੋਈ ਤਰੀਕਾ ਬਣਾਇਆ ਜਾਵੇ, ਕਿਉਂਕਿ ਜਿਸ ਥਾਂ ਤੇ ਸੀਸ ਸੀਗਾ, ਜਿਸ ਥਾਂ ਤੇ ਧੜ ਸੀ, ਉਹਦੇ ਆਲੇ ਦੁਆਲੇ ਉਹਨਾਂ ਦੀ ਜਿਹੜੀ ਫੌਜ ਖੜੀ ਹੋਈ ਸੀ। ਤੇ ਕਹਿੰਦੇ ਭਾਈ ਲੱਖੀ ਸ਼ਾਹ ਗੱਡਾ ਲੈ ਕੇ ਲਾਲ ਕਿਲੇ ਵਿੱਚੋਂ ਚੂਨਾ ਕਲੀ ਸੁੱਟ ਕੇ ਚਾਂਦਨੀ ਚੌਂਕ ਵਿੱਚੋਂ ਲੰਘਦਾ ਹੈ। ਭਾਈ ਲੱਖੀ ਸ਼ਾਹ ਵਣਜਾਰਾ ਜੀ ਇਹਨਾਂ ਦਾ ਨਾਮ ਹੈ। ਤੇ ਕਹਿੰਦੇ ਜਦੋਂ ਇਹ ਗੱਡਾ ਲੈ ਕੇ ਉੱਥੋਂ ਲੰਘਣ ਲੱਗੇ, ਮਿੱਥੇ ਪ੍ਰੋਗਰਾਮ ਅਨੁਸਾਰ ਭਾਈ ਉਹਦੇ ਨੇ, ਜਿਨ੍ਹਾਂ ਨੇ ਕਿ ਮੁਸਲਮਾਨੀ ਆਪਣਾ ਭੇਸ ਬਣਾਇਆ ਹੋਇਆ ਸੀ, ਸਤਿਗੁਰੂ ਜੀ ਦੇ ਧੜ ਨੂੰ ਚੁੱਕਿਆ ਤੇ ਉਹ ਗੱਡੇ ਵਿੱਚ ਬੜੇ ਸਤਿਕਾਰ ਨਾਲ, ਬੜੇ ਪ੍ਰੇਮ ਨਾਲ ਰੱਖ ਦਿੱਤਾ। ਕਹਿੰਦੇ ਤਿੰਨ ਮੀਲ ਜਾ ਕੇ ਪਿੰਡ ਰਕਾਬਗੰਜ, ਉੱਥੇ ਪਿੰਡ ਜਿਹੜਾ ਰਕਾਬਗੰਜ ਭਾਈ ਲੱਖੀ ਸ਼ਾਹ ਵਣਜਾਰਾ ਜੀ ਦਾ ਘਰ ਹੈ, ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਦੇ ਵਿੱਚ ਲਿਜਾ ਕੇ ਗੁਰੂ ਜੀ ਦੇ ਧੜ ਨੂੰ ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ ਜਿਹੜਾ ਹੈ ਉਹ ਅਗਨ ਭੇਂਟ ਕਰ ਦਿੱਤਾ। ਸਗੋਂ ਦੀ ਨਾਲ ਆਪਣੇ ਘਰ ਨੂੰ ਵੀ ਪੂਰੇ ਨੂੰ ਇਸ ਅਗਨ ਭੇਂਟ ਦੇ ਵਿੱਚ ਪ੍ਰਵਾਨ ਕਰ ਦਿੱਤਾ। ਤੇ ਕਹਿੰਦੇ ਅੱਜ ਉੱਥੇ ਜਿਹੜਾ ਗੁਰਦੁਆਰਾ ਸਾਹਿਬ, ਕਦੇ ਆਪ ਜੀ ਦਿੱਲੀ ਜਾਓ ਤੇ ਦਰਸ਼ਨ ਕਰਕੇ ਆਇਓ, ਜਿੱਥੇ ਗੁਰਦੁਆਰਾ ਸਾਹਿਬ ਰਕਾਬਗੰਜ ਬਣਿਆ ਹੈ, ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਭਾਈ ਲੱਖੀ ਸ਼ਾਹ ਵਣਜਾਰਾ ਨੇ ਸੰਸਕਾਰ ਕੀਤਾ ਹੈ। ਇਸ ਗੱਲ ਨੂੰ ਯਾਦ ਰੱਖਣਾ ਹੈ। ਤੇ ਅੱਗੇ ਕਹਿੰਦੇ ਉਧਰ ਭਾਈ ਜੈਤਾ ਜੀ, ਭਾਈ ਜੈਤਾ ਜੀ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਭਾਈ ਜੈਤਾ ਜੀ ਜਿਹੜੇ ਸਨ, ਉਹਨਾਂ ਨੇ ਕੀ ਕੀਤਾ ਕਿ ਭਾਈ ਦਵਦਵ ਗੁਰੂ ਸਾਹਿਬ ਜੀ ਦੇ ਸੀਸ ਨੂੰ ਸੰਭਾਲਿਆ। ਸੀਸ ਨੂੰ ਸੰਭਾਲ ਕੇ ਉਹਨਾਂ ਨੇ ਹਫੜਾ ਦਫੜੀ ਵਿੱਚ ਗੁਰੂ ਸਾਹਿਬ ਜੀ ਦੇ ਸੀਸ ਨੂੰ ਉੱਥੋਂ ਸਿੱਧਾ ਅਨੰਦਪੁਰ ਸਾਹਿਬ ਵੱਲ ਜਿਹੜਾ ਚਾਲਾ ਪਾ ਦਿੱਤਾ। ਉੱਥੋਂ ਸ਼੍ਰੀ ਅਨੰਦਪੁਰ ਸਾਹਿਬ ਵੱਲ ਕੂਚ ਕਰ ਦਿੱਤਾ ਕਿ ਭਾਈ ਕਿਵੇਂ ਨਾ ਕਿਵੇਂ ਗੁਰੂ ਸਾਹਿਬ ਜੀ ਦਾ ਜੋ ਪਵਿੱਤਰ ਸੀਸ ਹੈ, ਅਸੀਂ ਇੱਥੇ ਜ਼ਾਲਮਾਂ ਕੋਲ ਰੁਲਣ ਨਹੀਂ ਦੇਣਾ ਹੈ। ਅਸੀਂ ਆਪਣੇ ਗੁਰੂ ਦੀ ਬੇਅਦਬੀ ਨਹੀਂ ਕਰਾਉਣੀ ਹੈ। ਅਸੀਂ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਣਾ ਹੈ। ਅਸੀਂ ਆਪਣੇ ਗੁਰੂ ਦਾ ਸੀਸ ਜਿਹੜਾ ਹੈ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸ ਲਿਜਾਣਾ ਹੈ। ਕਹਿੰਦੇ ਉਹਨਾਂ ਨੇ ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਨਾਲ, ਬੜੇ ਪਿਆਰ ਨਾਲ ਭਾਈ ਊਦਾ ਜੀ ਦੀ ਸਹਾਇਤਾ ਲਈ ਤੇ ਇਹ ਜਿਹੜਾ ਉਹਨਾਂ ਨੇ ਸੀਸ ਸ਼੍ਰੀ ਅਨੰਦਪੁਰ ਸਾਹਿਬ ਵੱਲ ਲਿਆਉਣਾ ਸ਼ੁਰੂ ਕਰ ਦਿੱਤਾ। ਰਸਤੇ ਦੇ ਵਿੱਚ ਉਹਨਾਂ ਨੂੰ ਕੋਈ ਹੋਰ ਵੀ ਗੁਰਸਿੱਖ ਮਿਲੇ। ਕੁਝ ਰਾਤਾਂ, ਕੁਝ ਪੈਂਡਾ ਤੈਅ ਕਰਕੇ ਜਦੋਂ ਭਾਈ ਜੈਤਾ ਜੀ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਹਨ, ਜਦੋਂ ਉਹਨਾਂ ਨੇ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਭੇਟ ਕੀਤਾ ਹੈ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਭੇਟ ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੀਤਾ, ਤੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਭਾਈ ਜੈਤਾ ਜੀ ਨੂੰ ਆਪਣੇ ਗਲਵੱਕੜੀ ਵਿੱਚ ਲਿਆ ਹੈ, ਪ੍ਰੇਮ ਕੀਤਾ ਹੈ, ਪਿਆਰ ਕੀਤਾ ਹੈ। ਭਾਈ ਜੈਤਾ ਜੀ ਨੂੰ ਲੋਕ ਕਹਿੰਦੇ ਸਨ ਕਿ ਭਾਈ ਇਹ ਜਿਹੜੇ ਹਨ ਨੀਵੀਂ ਜਾਤ ਦੇ ਹਨ, ਪਰ ਗੁਰੂ ਜੀ ਨੇ ਉਹਨਾਂ ਨੂੰ ਖਿਤਾਬ ਦਿੱਤਾ। ਪਤਾ ਕੀ ਖਿਤਾਬ ਦਿੱਤਾ ਸੀ? ਰੰਗ ਰੇਟੇ ਗੁਰੂ ਕੇ ਬੇਟੇ, ਕਿ ਇਹ ਭਾਈ ਤੁਸੀਂ ਗੁਰੂ ਦੇ ਪਿਆਰੇ ਪੁੱਤਰ ਹੋ, ਤੁਸੀਂ ਗੁਰੂ ਦੀ ਇੰਨੀ ਸੇਵਾ ਕੀਤੀ ਹੈ, ਐਡੀ ਵੱਡੀ ਸੇਵਾ ਨਿਭਾਈ ਹੈ, ਤੁਸੀਂ ਗੁਰੂ ਦੇ ਪਿਆਰੇ ਪੁੱਤਰ ਹੋ। ਅੱਜ ਵੀ ਆਪਾਂ ਕਈ ਵਾਰ ਪੜ੍ਹਦੇ ਨਾ ਕਿ ਰੰਗ ਰੇਟੇ ਕੌਣ ਹੁੰਦੇ ਹਨ। ਕਈ ਕਹਿੰਦੇ ਕਿ ਭਾਈ ਅਸੀਂ ਦਲਿਤ ਹਾਂ, ਅਸੀਂ ਨੀਵੀਂ ਜਾਤ ਦੇ ਸ਼ਾਇਦ ਸੰਤ ਹਾਂ। ਕਹਿੰਦੇ ਨਹੀਂ, ਇਹ ਗੁਰੂ ਨੇ ਸਾਨੂੰ ਖਿਤਾਬ ਦਿੱਤਾ ਹੈ, ਰੰਗ ਰੇਟੇ ਗੁਰੂ ਕੇ ਬੇਟੇ ਕਹਿ ਕੇ ਸਨਮਾਨਿਆ। ਤੇ ਕਹਿੰਦੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ, ਜਿੱਥੇ ਸੀਸ ਦਾ ਸੰਸਕਾਰ ਕੀਤਾ ਗਿਆ ਹੈ, ਉੱਥੇ ਅੱਜ ਸੀਸਗੰਜ ਗੁਰਦੁਆਰਾ ਸੁਸ਼ੋਭਿਤ ਹੈ। ਜਦੋਂ ਆਪ ਜੀ ਕਦੋਂ ਜਾਓ ਤੇ ਗੁਰੂ ਸਾਹਿਬ ਜੀ ਦੇ ਜੋ ਗੁਰਦੁਆਰੇ ਸਾਹਿਬ ਹੁੰਦੇ ਹਨ, ਇਹ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ। ਤੇ ਇੱਥੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਸਮੁੱਚਾ ਇਤਿਹਾਸ ਹੈ, ਉਹ ਸੰਪੂਰਨ ਹੁੰਦਾ ਹੈ। ਨਾਲ ਆਪਾਂ ਇਹ ਗੱਲ ਸਾਰਿਆਂ ਨੇ ਧਿਆਨ ਵਿੱਚ ਰੱਖਣੀ ਹੈ ਕਿ ਕਿਵੇਂ ਜਦੋਂ ਕੋਈ ਸਾਡੇ ਕੋਲ ਲੋੜਵੰਦ ਆਉਂਦਾ ਹੈ, ਕਿਵੇਂ ਅਸੀਂ ਗੁਰੂ ਤੋਂ ਪ੍ਰੇਰਨਾ ਲੈਣੀ ਹੈ, ਕਿਵੇਂ ਅਸੀਂ ਜਿਹੜਾ ਹੈ ਕਿਸੇ ਦੀ ਮਦਦ ਕਰਨੀ ਹੈ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਸੇਧ ਮਿਲਦੀ ਹੈ। ਸੋ ਸਾਰੇ ਬੱਚਿਆਂ ਨੇ ਉਮੀਦ ਕਰਦੇ ਹਾਂ ਕਿ ਬੜੇ ਪ੍ਰੇਮ ਨਾਲ, ਬੜੇ ਧਿਆਨ ਨਾਲ ਇਹ ਜਿਹੜਾ ਸਾਰਾ ਇਤਿਹਾਸ ਸਰਵਣ ਕੀਤਾ ਹੋਵੇਗਾ। ਤੇ ਇਹ ਜਿਹੜਾ ਪੂਰੇ ਆਪਾਂ ਜੋ ਚੈਪਟਰ ਕੀਤਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਇਹਦੇ ਪੂਰੇ ਚੈਪਟਰ ਵਿੱਚੋਂ ਆਪ ਜੀਆਂ ਨੂੰ ਕੋਈ ਸਵਾਲ ਪੁੱਛੇ ਜਾਣਗੇ ਕਿ ਆਪ ਜੀ ਨੂੰ ਕਿੰਨੀ ਕੁ ਜਿਹੜੀ ਸਮਝ ਲੱਗੀ ਹੈ। ਆਪ ਜੀ ਸਾਰਿਆਂ ਨੇ ਜ਼ਰੂਰ ਉੱਤਰ ਦੇਣ ਦੀ ਕਿਰਪਾਲਤਾ ਕਰਨੀ ਹੈ। ਜਿਹਨੂੰ ਜਿਹਨੂੰ ਜਿਵੇਂ ਜਿਵੇਂ ਸਮਝ ਲੱਗੀ ਹੈ, ਇਹ ਪੂਰੇ ਚੈਪਟਰ ਦੇ ਵਿੱਚੋਂ ਆਪ ਜੀਆਂ ਨੇ ਉੱਤਰ ਦੇਣੇ ਹਨ। ਜਿਹੜੇ ਜਿਹੜੇ ਬੱਚੇ ਨੂੰ ਸਵਾਲ ਆਉਂਦਾ ਹੋਵੇਗਾ, ਆਪ ਜੀ ਨੇ ਹੱਥ ਖੜਾ ਕਰਨਾ ਹੈ। ਜਿਵੇਂ ਜਿਵੇਂ ਆਪ ਜੀ ਨੂੰ ਸਮਝ ਲੱਗੀ, ਉਵੇਂ ਉਵੇਂ ਦੱਸਣਾ ਹੈ। ਸੋ ਹੁਣ ਆਪ ਜੀ ਹੱਥ ਖੜੇ ਕਰੋ ਕਿ ਕਿਹੜੇ ਕਿਹੜੇ ਬੱਚੇ ਨੂੰ ਕੀ ਕੀ ਸਿੱਖਿਆ ਮਿਲੀ ਹੈ ਗੁਰੂ ਇਤਿਹਾਸ ਤੋਂ, ਗੁਰੂ ਤੇਗ ਬਹਾਦਰ ਜੀਆਂ ਦੇ ਇਤਿਹਾਸ ਤੋਂ।
ਸਾਨੂੰ ਕੋਈ ਲਾਲਚ ਦੇ ਕੇ ਕਵੇ ਕਿ ਤੂੰ ਮੇਰੇ ਧਰਮ ਨੂੰ ਕਬੂਲ ਕਰ ਲੈ, ਪਰ ਸਾਨੂੰ ਸਾਨੂੰ ਕਬੂਲ ਨਹੀਂ ਕਰਨਾ।
ਸ਼ਾਬਾਸ਼, ਬਹੁਤ ਸੋਹਣਾ,
ਜੇ ਸਾਨੂੰ ਕਵੇ ਕੋਈ ਕਿ ਤੂੰ ਮੇਰੇ ਤੋਂ ਕੁਛ ਲੈ ਲੈ ਤੇ ਸਾ- ਸਾਡੇ ਧਰਮ ਵਿੱਚ ਆ ਜਾ, ਤੇ ਸਾਨੂੰ ਕਦੇ ਵੀ ਆਪਣਾ ਧਰਮ ਛੱਡ ਕੇ ਕਿਸੇ ਦੇ ਧਰਮ ਵਿੱਚ ਨਹੀਂ ਜਾਣਾ ਤੇ ਆਪਣੇ ਧਰਮ ਤੇ ਅਟਲ ਰਹਿਣਾ ਚਾਹੀਦਾ ਹੈ।
Very good,
ਸਾਨੂੰ ਅੱਜ ਦੀ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ, ਜਿਵੇਂ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿੰਨੇ ਲਾਲਚ ਦਿੱਤੇ, ਪਰ ਗੁਰੂ ਤੇਗ ਬਹਾਦਰ ਜੀ ਨੇ ਲਾਲਚ ਵਿੱਚ ਨਹੀਂ ਆਉਣਾ। ਸਾਨੂੰ ਕਦੇ ਵੀ ਕਿਸੇ ਦੇ ਲਾਲਚ ਵਿੱਚ ਨਹੀਂ ਆਉਣਾ ਚਾਹੀਦਾ ਅਤੇ ਜ਼ਬਰਦਸਤੀ ਕਿਸੇ ਤੋਂ ਕੰਮ ਨਹੀਂ ਕਰਨਾ ਚਾਹੀਦਾ।
ਸ਼ਾਬਾਸ਼,
ਕੁੜੀਆਂ ਹੋਰ।
ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਨਾ ਕਿਸੇ ਨੂੰ ਡਰਾਉਣਾ ਚਾਹੀਦਾ, ਨਾ ਕਿਸੇ ਤੋਂ ਡਰਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ ਸਦਾ ਸਾਨੂੰ ਇਹ ਸਿਖਾਇਆ ਕਿ ਕਦੇ ਵੀ ਕਿਸੇ ਤੇ ਜ਼ੁਲਮ ਨਹੀਂ ਕਰਨਾ ਤੇ ਨਾ ਹੀ ਕਿਸੇ ਨੂੰ ਡਰਾਉਣਾ।
Very good,
Angad.
ਮੈਨੂੰ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ ਵਿੱਚ ਨਹੀਂ ਜਾਣਾ ਚਾਹੀਦਾ।
ਵਾਹ ਜੀ ਵਾਹ, ਸ਼ਾਬਾਸ਼, ਬਹੁਤ ਸੋਹਣੇ,
ਹਾਂਜੀ, ਜਸ਼ਨਪ੍ਰੀਤ।
ਸਾਨੂੰ ਕਿਸੇ ਦੀ ਮਦਦ ਕਰਨ ਲੱਗੇ ਧਰਮ ਨਹੀਂ ਦੇਖਣਾ ਚਾਹੀਦਾ।
ਸ਼ਾਬਾਸ਼, ਬਹੁਤ ਸੋਹਣੇ,
ਸਰ ਜੀ, ਗੁਰੂ ਦੇ ਸਿੱਖਾਂ ਨੇ ਇਹ ਨਹੀਂ ਸੋਚਿਆ ਕਿ ਸਾਡੀ ਜਾਨ ਜਾ ਸਕਦੀ ਹੈ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਦਾ ਧੜ ਦਾ ਧੜ ਦੀ ਬੇਅਦਬੀ ਨਹੀਂ ਹੋਣ ਦਿੱਤੀ। ਉਹਨਾਂ ਨੇ ਆਪਣੀ ਜਾਨ ਤੋਂ ਖੇਡ ਕੇ ਵੀ ਉਹਨਾਂ ਦੇ ਉਹਨਾਂ ਦਾ ਸਤਿਕਾਰ ਕੀਤਾ ਤੇ ਉਹਨਾਂ ਦਾ ਸੰਸਕਾਰ ਪੂਰੇ ਆਦਰ ਆਦਰ ਸਨਮਾਨ ਨਾਲ ਕੀਤਾ।
ਵੈਰੀ ਗੁੱਡ, ਬਹੁਤ ਸੋਹਣੇ,
ਸਾਡੀ ਜਾਨ ਵੀ ਚਲੀ ਜਾਏ, ਆਪਾਂ ਨੂੰ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ।
ਸ਼ਾਬਾਸ਼, ਬਹੁਤ ਸੋਹਣੇ,
ਸਾਨੂੰ ਅੱਜ ਦੇ ਇਤਿਹਾਸ ਵਿੱਚੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਹਮਣੇ ਵਾਲਾ ਬੰਦਾ ਕਿੰਨਾ ਤਾਕਤਵਰ ਹੈ। ਆਪਾਂ ਨੂੰ ਉਹ ਡਟ ਕੇ ਮੁਕਾਬਲਾ ਕਰਨਾ ਚਾਹੀਦਾ, ਜਿਵੇਂ ਕਿ ਗੁਰੂ ਦੇ ਸਿੱਖਾਂ ਨੇ ਕੀਤਾ। ਖੁਸ਼ੀ ਖੁਸ਼ੀ ਉਹ ਸ਼ਹੀਦ ਹੋ ਗਏ, ਪਰ ਉਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ।
ਵੈਰੀ ਗੁੱਡ, ਬਹੁਤ ਸੋਹਣਾ।
ਹੋਰ ਕੋਈ ਬੱਚਾ? ਜਲਦੀ ਕਰੋ, ਫਿਰ ਸਮਾਪਤੀ ਕਰੀਏ।
ਸਾਨੂੰ ਵਿਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਗਰ ਅਸੀਂ ਆਪਣਾ ਕੋਈ ਫੈਸਲਾ ਲਿਆ ਹੈ ਤੇ ਦੂਸਰਾ ਕੋਈ ਕਹੇ ਕਿ ਨਹੀਂ, ਆਹ ਫੈਸਲਾ ਨਹੀਂ ਸਹੀ, ਪਰ ਲੇਕਿਨ ਆਪਾਂ ਆਪਣੇ ਫੈਸਲੇ 'ਤੇ ਅੜਦੇ ਰਹਿ ਜਾਣਾ ਹੈ, ਨਾ ਹੀ ਕਿਸੇ ਦਾ ਫੈਸਲਾ।
ਹਾਂਜੀ।
ਸ਼ਾਬਾਸ਼, ਬਹੁਤ ਸੋਹਣਾ।
ਸੰਦੀਪ।
ਸਾਨੂੰ ਅੱਜ ਦੀ ਕਲਾਸ ਤੋਂ ਸਿੱਖਿਆ ਮਿਲਦੀ ਹੈ, ਸਾਨੂੰ ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ, ਸਾਰੇ ਧਰਮ ਨੂੰ ਇੱਕ ਸਮਾਨ ਮੰਨਣਾ ਚਾਹੀਦਾ।
ਵੈਰੀ ਗੁੱਡ, ਬਹੁਤ ਸੋਹਣਾ।
ਹਾਂਜੀ, ਹੈ ਕੋਈ ਦੱਸਣ ਵਾਲਾ? ਤੇ ਹੁਣ ਤੁਸੀਂ ਸਾਰਾ ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਰ ਲਿਆ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਇਤਿਹਾਸ ਦੇ ਵੈਸੇ ਵੀ ਸਵਾਲ ਜਵਾਬ ਕਰਾਂਗੇ ਜਾਂ ਪੇਪਰ ਦੇ ਰੂਪ ਵਿੱਚ ਜਾਂ ਉੱਦਾਂ ਸੁਣ ਕੇ। ਤੇ ਤੁਸੀਂ ਹੁਣ ਇਹਨੂੰ ਬੜੇ ਧਿਆਨ ਨਾਲ ਪੜ੍ਹਨਾ ਵੀ ਹੈ, ਜਿਹੜੇ ਵਿਦਿਆਰਥੀ ਛੁੱਟੀ ਤੇ ਹੈ ਉਹਨਾਂ ਨੂੰ ਵੀ ਦੱਸਣਾ ਹੈ। ਤੇ ਹੁਣ ਆਪਾਂ ਇੱਥੇ ਹੀ ਕਲਾਸ ਦੀ ਸਮਾਪਤੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।